ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਤੇ ਬਾਈ ਕੋਲ ਤਿੰਨ ਟਰੈਕਟਰ ਸੇਲ ਹੈ ਜੀ। ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਲਿਆਂਗੇ ਜੀ। ਇੱਕ ਸੋਨਾਲੀਕਾ swaraj ਤੇ swaraj ਸੱਤ ਸੌ ਪੈਂਤੀ, ਇਹ ਤਿੰਨ ਟਰੈਕਟਰ ਸੇਲ ਆ ਜੀ ਬਾਈ ਕੋਲ। ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਲਿਆਂਗੇ ਜੀ। ਤੇ ਹਾਂਜੀ ਵੀਰੇ, ਆਹ ਟਰੈਕਟਰ ਬਾਰੇ ਦੱਸਿਓ ਮਾੜਾ ਜਿਹਾ।
ਇਹ ਸੋਨਾਲੀਕਾ ਜੀ ਦੋ ਹਜ਼ਾਰ ਮਾਡਲ ਆ।
ਦੋ ਹਜ਼ਾਰ ਮਾਡਲ ਆ ਵੀਰੇ।
ਹਾਂਜੀ, ਇਹਦੀ ਦੋ ਲੱਖ ਤੇ ਪੰਜ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਹਾਂਜੀ, ਠੀਕ ਆ ਵੀਰ।
ਹਾਂਜੀ, ਇੰਜਣ ਗੇਅਰ ਦੀ ਵਾਹ ਕੇ ਲਿਜਾ ਸਕਦਾ ਬੰਦਾ।
ਤੇ ਇੰਜਨ ਗੇਅਰ ਦੀ ਗਾਰੰਟੀ ਹੈ ਵੀਰੇ ਫੁੱਲ ਆ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਨਾ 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 ਜੀ।
ਠੀਕ ਆ ਵੀਰੇ। ਟਾਇਰਾਂ ਦੀ ਜੇ ਗੱਲ ਕਰੀਏ ਵੀਰੇ, ਇਹਦੇ ਟਾਇਰ ਅੱਧੇ ਆ ਹਨਾ ਅਗਲੇ ਦੇ ਪਿਛਲੇ
ਨਹੀਂ, ਟਾਇਰ ਅੱਧੇ ਤਾਂ ਨਹੀਂ ਆਪਾਂ ਕਹਿ ਸਕਦੇ, ਟਾਇਰ ਤਾਂ ਘੱਟ ਆ, ਟਾਇਰ ਤਾਂ ਜੀ ਥੋੜੇ ਭਾਲਣੇ ਟਾਇਰ ਪਾਉਣੇ ਇਕੱਲੇ ਟਾਇਰਾਂ ਨੂੰ ਛੱਡ ਕੇ ਬਾਕੀ ਚੀਜ਼
ਆ, ਘੱਟ ਹੀ ਆ ਹਨਾ, ਬਾਹਲੇ ਘੱਟ ਆ। ਟਾਇਰਾਂ ਨੂੰ ਛੱਡ ਕੇ ਹਾਂ ਫੁੱਲ ਗਾਰੰਟੀ ਹੈ ਟਰੈਕਟਰ ਦੀ।
ਆ। ਮੋਗਾ ਨੰਬਰ ਆ ਟਰੈਕਟਰ ਦਾ ਜੀ, ਦੂ ਮੋਗੇ ਜੀ ਦੂਜੇ ਨਾਲ ਹੋਇਆ ਵਾ।
ਮੋਗੇ 'ਚ ਦੂਜੇ ਨਾ ਹੋਇਆ।
ਹਾਂਜੀ,
ਠੀਕ ਆ ਵੀਰੇ। ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ, ਇੱਕ ਲੱਖ ਕਿੰਨਾ ਸੀ? ਦੋ ਲੱਖ ਦੋ ਲੱਖ ਪੰਜ ਹਜ਼ਾਰ ਰੁਪਇਆ।
ਦੋ ਲੱਖ ਤੇ ਪੰਜ ਹਜ਼ਾਰ ਮੰਗਦੇ ਆ ਜੀ। ਹਾਂਜੀ,
ਜਿਹੜਾ ਆਪਣੇ ਵੀਡੀਓ ਦੇਖ ਕੇ ਆਊਗਾ ਵੀਰੇ, ਮਾਣ ਤਾਣ ਕਰੋਗੇ?
ਉਹਦੇ ਲਈ ਫ ਉਹ ਫੁੱਲ ਮਾਣ ਤਾਣ ਕਰਾਂਗੇ ਜੀ।
ਲਓ ਵੀ ਮਿੱਤਰੋ, ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ। ਤੇ ਸੌ ਪਰਸੈਂਟ ਗਾਰੰਟੀ ਟਰੈਕਟਰ ਦੀ। ਤੇ ਕਾਗਜ਼ ਪੱਤਰ ਓਕੇ ਆ ਵੀਰੇ?
ਹਾਂਜੀ, ਕਾਗਜ਼ ਪੱਤਰ ਓਕੇ ਆ।
ਠੀਕ ਆ ਵੀਰੇ। ਤੇ ਦੂਜੇ ਨਾ ਹਨਾ ਟਰੈਕਟਰ ਇਹ, ਇੰਜਨ ਗੇਅਰ ਦੀ ਗਾਰੰਟੀ ਆ ਫੁੱਲ ਆ।
ਹਾਂ, ਦੂਜੇ ਨਾਲ।
ਠੀਕ ਆ ਜੀ। ਤੇ ਅੱਗੇ ਲੈ ਕੇ ਚੱਲਦੇ ਵੀਰੇ, swaraj ਖੜਾ ਅੱਠ ਸੌ ਪਚਵੰਜਾ ਐਫ ਈ, ਇਹਦੇ ਬਾਰੇ ਦੱਸਿਓ। ਇਹਦੇ ਇਹ ਅਠਾਰਾਂ ਮਾਡਲ ਆ।
ਇਹ ਅਠਾਰਾਂ ਮਾਡਲ ਆ ਜੀ।
ਠੀਕ ਆ ਜੀ।
ਹਾਂਜੀ, ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਦੀ ਡਿਮਾਂਡ ਆ ਜੀ।
ਪੰਜ ਲੱਖ ਪਝੱਤਰ ਹਜ਼ਾਰ।
ਫਸਟ ਪਾਰਟੀ ਆ ਜੀ।
ਇਹ ਫਸਟ ਪਾਰਟੀ ਹੈ।
ਮੋਗੇ ਦਾ ਹੀ ਨੰਬਰ ਲੋਕਲ ਪੀ ਬੀ ਉਨੱਤੀ ਤੇ ਮੋਗੇ ਜੀ ਨਾਮ ਆ।
ਠੀਕ ਆ ਜੀ।
ਫਸਟ ਪਾਰਟੀ, ਪਹਿਲੇ ਘਰ ਦਾ ਟਰੈਕਟਰ ਆ ਜੀ।
ਮੋਗੇ 'ਚ ਨਾ। ਠੀਕ ਆ ਵੀਰੇ। ਤੇ ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ?
ਨਾ ਜੀ, ਲੀਕ ਸ਼ੀਕ ਨਹੀਂ, ਜਮਾ ਓਕੇ ਆ ਜੀ, ਓਕੇ ਆ ਜੀ।
ਇੰਜਨ ਗੇਅਰ ਇਹਦਾ ਵੀ ਓਕੇ ਆ ਜਮਾ ਬਿਲਕੁਲ? ਠੀਕ ਆ ਜੀ।
ਟਾਇਰ ਜ- ਮਗਰ ਪੰਦਰਾਂ ਦੇ ਆ ਜੀ।
ਅੱਛਾ, ਮਗਰ ਪੰਦਰਾਂ ਦਾ। ਠੀਕ ਆ ਵੀਰੇ।
ਹਾਂ, ਜਮਾ ਨਵੇਂ ਟਾਇਰ ਆ ਜੀ ਤੇ ਮੂਹਰੇ ਬਿਜੀ ਟੇਕ।
ਟਾਇਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਪਾਸੇ ਵੀ ਲੀਕ ਨਹੀਂ, ਕਿਸੇ ਪਾਸੇ ਵੀ ਖੁੱਲਿਆ ਨਹੀਂਗਾ। ਤੇ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਜੀ। ਤੇ ਰੰਗ ਰੋਗਨ ਪੂਰਾ ਬਿਲਕੁਲ ਸਾਫ਼ ਪਿਆ ਜੀ। ਇਹ ਪਹਿਲੇ ਨਾ ਹਨਾ ਵੀਰੇ ਇਹ?
ਹਾਂ ਭਾਈ,
ਠੀਕ ਆ ਜੀ। ਮਾਡਲ ਕਿੰਨਾ ਵੀਰੇ ਇਹ?
ਅਠਾਰਾਂ ਮਾਡਲ ਆ ਜੀ।
ਅਠਾਰਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਵੀਰੇ?
ਸਾ ਪੰਜ ਲੱਖ ਪਝੱਤਰ ਹਜ਼ਾਰ ਰੁਪਇਆ ਦੀ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਫੁੱਲ ਹੋ ਜੂਗਾ।
ਅੱਛਾ, ਮੌਕੇ ਤੇ ਮਾਣ ਤਾਣ ਹੋ ਜੂ।
ਹਾਂ
ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂਜੀ,
ਠੀਕ ਹੈ ਜੀ। ਲਓ ਵੀ ਮਿੱਤਰੋ, ਇਹ 'ਚੋਂ ਵੀ ਮਾਣ ਤਾਣ ਫੁੱਲ ਕੀਤਾ ਜਾਊਗਾ। ਅਠਾਰਾਂ ਮਾਡਲ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਬਾਕੀ ਮੌਕੇ ਤੇ ਬਾਅਦ ਘੱਟ ਹੋ ਜਾਊ ਜੀ, ਫੁੱਲ ਮਾਣ ਤਾਣ ਕੀਤਾ ਜਾਊਗਾ।
ਫੁੱਲ ਪੂਰੇ ਕਾਗਜ਼ ਮਿਲਣਗੇ ਜੀ, ਕਾਪੀ ਕਾਗਜ਼ ਸਾਰੇ ਪੂਰੇ ਓਕੇ।
ਤੇ ਠੀਕ ਹੈ ਜੀ। ਕਾਗਜ਼ ਪੱਤਰ ਓਕੇ ਆ ਵੀਰੇ। ਚਿੱਪ ਵਾਲੀ ਕਾਪੀ ਹੈ ਵੀਰੇ ਇਹਦੀ? ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਬਿਲਕੁਲ ਕੋਕਾ ਪੀਸ ਆ ਜੀ, ਤੁਹਾਡੇ ਸਾਹਮਣੇ ਆ। ਬਾਕੀ ਆ ਸਭ ਆਹ ਸੱਤ ਸੌ ਪੈਂਤੀ ਵੀਰੇ, ਇਹ ਐਫ ਈ,
ਹਾਂਜੀ, ਇਹ ਐਫ ਈ ਆ ਜੀ, ਸਤਾਨਵੇਂ ਮਾਡਲ, ਸਾਰਾ ਓਰੀਜਨਲ ਆ ਜਿੰਨਾ ਵੀ ਆ ਜੀ।
ਸਾਰਾ ਓਰੀਜਨਲ ਟਰੈਕਟਰ।
ਹਾਂਜੀ, ਮਗਰ ਅੱਧ- ਅੱਧੇ ਪੰਜਾਹ ਪਚਵੰਜਾ ਪਰਸੈਂਟ ਟਾਇਰ ਆ ਜੀ।
ਹਾਂ, ਅਗਲੇ ਖਤਮ ਆ ਨਾ ਟਾਇਰ। ਹਾਂ, ਦੇਖ ਸਕਦੇ ਹੋ ਮਿੱਤਰੋ, ਕਿਸੇ ਪਾਸੇ ਵੀ ਲੀਕ ਸ਼ੀਕ।
ਕੰਮ ਦਿੰਦੇ।
ਹਾਂ, ਕੰਮ ਤਾਂ ਦਿੰਦੇ ਵੀਰੇ।
ਹਾਂਜੀ, ਸਾਰਾ ਟਰੈਕਟਰ ਓਰੀਜਨਲ ਆ ਜੀ।
ਤੇ ਇਹ ਇਹਦੀ ਵੀ ਗਾਰੰਟੀ ਹੈ ਵੀਰੇ, ਇੰਜਨ ਗੇਅਰ ਦੀ ਗਾਰੰਟੀ ਹੈ। ਠੀਕ ਆ ਜੀ, ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਵੀਰੇ?
ਡਿਮਾਂਡ ਇੱਕ ਪੈਂਤੀ ਹੈ ਜੀ, ਮੌਕੇ ਤੇ ਮਾਨਦਾਨ ਕਰ ਦਿਆਂਗੇ।
ਮੌਕੇ ਤੇ ਮਾਨਤਾਨ ਹੋ ਜਾਏਗਾ। ਠੀਕ ਆ ਜੀ। ਲਓ ਵੀ ਮਿੱਤਰੋ, ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਇਹ ਦੋ ਟਰਾਲੀਆਂ
ਬਾਈ ਕੋਲ ਤਿੰਨ ਟਰੈਕਟਰ ਹੀ ਦੇ ਸਕਦੇ ਤੁਹਾਡੇ ਸਾਹਮਣੇ ਆ। ਅੱਛਾ, ਉਹ ਵੀ ਟਰਾਲੀਆਂ ਵੀ ਆਪਣੀਆਂ। ਠੀਕ ਆ ਵੀਰੇ। ਆਹ ਦੇਖ ਸਕਦੇ ਹੋ ਮਿੱਤਰੋ, ਆਹ ਟਰਾਲੀ ਵੀ ਬਾਈ ਕੋਲ ਸੇਲ ਆ ਜੀ।
ਇਹਦੇ ਟਾਇਰ ਦਿਖਾ ਦਿਓ, ਬੇਦਾਗ ਆ, ਸੱਠ ਪੈਂਹਠ ਪਰਸੈਂਟ ਟਾਇਰ ਹੈਗੇ ਆ ਇਹਦੇ।
ਸੱਠ ਪੈਂਹਠ ਪੈਸੇ ਟਾਇਰ ਹੈਗੇ, ਦੇਖ ਸਕਦੇ ਹੋ ਤੁਸੀਂ ਟਾਇਰ।
ਹਿੱਸਾ ਹੁੱਸਾ ਤੁਹਾਨੂੰ ਦਿਖਾ ਦਿਓ।
ਹਿੱਸਾ ਹੁੱਸਾ ਦੇ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਆ ਜੀ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ ਹੋਈ, ਚਾਦਰ ਚੁੱਦਰ ਬਿਲਕੁਲ ਸਾਫ਼ ਪਈ ਹੈ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਬਾਕੀ ਪਿੱਛੋਂ ਨਿਗਾਹ ਮਰਵਾ ਦਿੰਦੇ ਜੀ ਇੱਕ ਵਾਰੀ। ਬੈੱਡ ਵਾਲੀ ਟਰਾਲੀ ਹੈ ਜੀ। ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਵੀਰੇ?
ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਦੀ ਡਿਮਾਂਡ ਆ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਏ, ਠੀਕ ਆ ਜੀ, ਇਹਦੀ ਡਿਮਾਂਡ ਆ। ਤੇ ਆਹ ਟਰਾਲੀ ਬਾਰੇ ਦੱਸਿਓ ਵੀਰੇ।
ਇਹ ਵੀ ਗਿਆਰਾਂ ਛੇ ਦੀ ਟਰਾਲੀ ਹੈ ਜੀ।
ਇਹ ਵੀ ਗਿਆਰਾਂ ਛੇ ਦੀ।
ਹਾਂਜੀ, ਇਹ ਵੀ ਇਹ ਵੀ ਗਿਆਰਾਂ ਛੇ ਜਗਰਾਉਂ ਦੀਆਂ ਬਣੀਆਂ ਵਾ ਜੀ, ਫੁੱਲ ਹੈਵੀ ਟਰਾਲੀਆਂ ਵਾ।
ਇੱਧਰ ਆ ਵੀ ਗਿਆਰਾਂ ਛੇ ਦੀ ਵੀਰੇ? ਅੱਛਾ, ਠੀਕ ਆ ਜੀ। ਫੁੱਲ ਹੈਵੀ ਟਰਾਲੀਆਂ ਮਿੱਤਰੋ, ਜਗਰਾਉਂ ਦੀਆਂ ਬਣੀਆਂ, ਟਾਇਰ ਇਹਦੇ ਵੀ ਵੇਦ ਹੈਗਾ ਜੀ, ਦੇਖ ਸਕਦੇ ਹੋ ਤੁਸੀਂ।
ਟਾਇਰ ਇਹਦੇ ਵੀ ਬੇਦਾਗ ਆ ਜੀ।
ਤੇ ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ ਇਹਦਾ ਵੀ, ਦੇਖ ਸਕਦੇ ਹੋ ਤੁਸੀਂ। ਇਹਦੀ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਵੀਰੇ?
ਇਹਦੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ, ਠੀਕ ਆ ਜੀ।
ਹਾਂਜੀ, ਤੇ
ਲਓ ਵੀ ਮਿੱਤਰੋ, ਬਾਈ ਕੋਲ ਦੋ ਟਰਾਲੀਆਂ ਜੀ। ਮਾਨਤਾਨ ਹੋ ਜੀ ਵੀਰੇ ਟਰਾਲੀਆਂ 'ਚੋਂ?
ਟਰਾਲੀਆਂ ਦਾ ਮਾਨਤਾਨ ਹੋ ਜਾਊਗਾ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਟਰਾਲੀਆਂ 'ਚ ਵੀ ਮਾਨਤਾਨ ਫੁੱਲ ਕੀਤਾ ਜਾਊਗਾ ਜੀ।
ਹਾਂਜੀ।
ਬਾਕੀ ਬਾਈ ਦਾ ਨੰਬਰ ਵੀ ਬੋਲਦੇ, ਉਸ ਨੰਬਰ 'ਤੇ ਕਾਲ ਕਰਕੇ ਤੁਸੀਂ ਆ ਸਕਦੇ, ਆਪਣੀ ਵੀਡੀਓ ਦਿਖਾ ਕੇ ਲਿਜਾ ਸਕਦੇ ਹੋ, ਮਾਨਤਾਨ ਫੁੱਲ ਕੀਤਾ ਜਾਊਗਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜਿਹੜੇ ਨਵੇਂ ਜੁੜੇ ਆਪਣੇ ਚੈਨਲ ਨਾਲ ਜੀ। ਤੇ ਧੰਨਵਾਦ।